ਘਰੇ ਪੇਂਟ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਤੇ ਤੁਸੀਂ ਬੜੇ ਕਨਫਿਊਜ਼ਡ ਹੋ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਪੇਂਟਰ ਕੁਝ ਹੋਰ ਕਹਿ ਰਿਹਾ ਤੇ ਦੁਕਾਨ ਤੇ ਜਾਂਦੇ ਆ ਕੁਝ ਹੋਰ ਕਹਿੰਦਾ। ਅੱਜ ਆਪਾਂ ਤੁਹਾਨੂੰ ਗਾਈਡ ਕਰਨ ਜਾ ਰਹੇ ਹਾਂ ਥਰੂ ਆਲ ਦਿਸ, ਦੇਖਦੇ ਰਹੋ। ਆਪਾਂ ਇਹ ਵੀਡੀਓ ਵਿੱਚ ਤਿੰਨ ਕੈਟਾਗਰੀਜ਼ ਰੱਖਾਂਗੇ। ਇੱਕ ਤਾਂ ਹੈਗੇ ਆ ਬਜਟ ਫਰੈਂਡਲੀ, ਜਿਹੜੇ ਬਹੁਤ ਸਭ ਤੋਂ ਘੱਟ ਹੀ ਜਿਨ੍ਹਾਂ ਨੇ ਪੈਸੇ ਲਾਉਣੇ ਆ। ਇੱਕ ਹੈਗੇ ਆ ਜਿਨ੍ਹਾਂ ਨੂੰ ਪੈਸੇ ਦਾ ਵੈਲਿਊ ਮਿਲਣਾ ਚਾਹੀਦਾ, ਵੀ ਵਧੀਆ ਚੀਜ਼ ਵੀ ਹੋਵੇ ਪਰ ਉਹਦੇ 'ਚ ਬਹੁਤ ਜ਼ਿਆਦਾ ਪੈਸੇ ਵੀ ਨਾ ਲੱਗਣ। ਤੇ ਤੀਜੇ ਲੋਕ ਆ ਗਏ ਜਿਨ੍ਹਾਂ ਨੂੰ ਪੈਸੇ ਦੀ ਕੋਈ ਦਿੱਕਤ ਹੀ ਨਹੀਂ। ਇਹਦੇ ਵਿੱਚ ਆਪਾਂ ਕਿਸੇ ਵੀ ਕੰਪਨੀ ਦਾ ਜੇ ਨਾਮ ਲੈਂਦੇ ਹਾਂ ਤਾਂ ਆਪਾਂ ਉਹਨੂੰ ਪ੍ਰਮੋਟ ਨਹੀਂ ਕਰ ਰਹੇ। ਹਾਂ, ਪੇਂਟ ਕਿਹੜੇ ਕਿਹੜੇ ਟਾਈਪ ਦੇ ਹੁੰਦੇ ਨੇ? ਡਿਸਟੈਂਪਰ ਆ ਗਿਆ, ਉਹ ਬੜਾ ਹੀ ਲੋ ਬਜਟ ਦਾ ਹੁੰਦਾ ਤੇ ਮੇਰੇ ਹਿਸਾਬ ਨਾਲ ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਉਹ ਤਾਂ ਨਹੀਂ ਕਰਵਾਓਗੇ। ਤੇ ਫਿਰ ਆਪਣੇ ਕੋਲੇ ਆ ਜਾਂਦਾ ਇਮਲਸ਼ਨ, ਤੇ ਉਹਦੇ ਵਿੱਚ ਹੋ ਜਾਂਦਾ ਡਿਸਟੈਂਪਰ ਪਲੱਸ ਪਲਾਸਟਿਕ, ਤੇ ਫਿਰ ਆ ਜਾਂਦਾ ਹੰਡਰਡ ਪਰਸੈਂਟ ਪਲਾਸਟਿਕ। ਹਾਂ, ਜਿਹੜਾ ਆਪਣਾ ਬਜਟ ਫਰੈਂਡਲੀ ਆਪਸ਼ਨ ਹੈ ਉਹ ਹੈਗਾ ਇਮਲਸ਼ਨ ਵਾਲਾ, ਜੋ ਕਿ ਡਿਸਟੈਂਪਰ ਤੇ ਪਲਾਸਟਿਕ ਮਿਕਸ ਹੁੰਦਾ। ਇੱਕ ਤਾਂ ਲੁੱਕ ਵਾਈਜ਼ ਡਿਫਰੈਂਸ ਆ ਜਾਂਦਾ ਤੇ ਦੂਜਾ ਇਹਦੀ ਮੇਨਟੇਨੈਂਸ ਦਾ। ਜਿਹੜਾ ਇਮਲਸ਼ਨ ਹੈ ਘੱਟ ਪਲਾਸਟਿਕ ਵਾਲਾ, ਉਹਨੂੰ ਆਪਾਂ ਇੱਕ ਦੋ ਵਾਰੀ ਧੋਤਾ ਤਾਂ ਉਹ ਲਹਿਣ ਲੱਗ ਜਾਂਦਾ। ਜੇ ਕੋਈ ਦਾਗ ਧੱਬੇ ਪੈ ਜਾਂਦੇ ਆ ਜਾਂ ਬੱਚੇ ਕੁਛ ਪੈਨ ਪੈਨਸਲ ਨਾਲ ਲਿਖ ਦਿੰਦੇ ਆ, ਉਹ ਮਿਟਾਉਣਾ ਔਖਾ ਹੋ ਜਾਂਦਾ। ਵੈਲਿਊ ਫੋਰ ਮਨੀ ਆ ਗਿਆ, ਉਹਦੇ ਵਿੱਚ ਆਪਾਂ ਹੰਡਰਡ ਪਰਸੈਂਟ ਪਲਾਸਟਿਕ ਯੂਜ਼ ਕਰਾਂਗੇ, ਉਹ ਥੋੜ੍ਹਾ ਸ਼ਾਈਨ ਹੋਊਗਾ ਅਤੇ ਉਹਦੀ ਮੇਨਟੇਨੈਂਸ ਘੱਟ ਹੋਊਗੀ। ਜੇ ਆਪਾਂ ਇੱਕ ਦੋ ਵਾਰੀ ਉਹਨੂੰ ਧੋ ਵੀ ਸਕਦੇ ਹਾਂ। ਇਮਲਸ਼ਨ ਵਾਲਾ ਜਿਹੜਾ ਪੇਂਟ ਹੈ ਉਹ ਆਪਾਂ ਨੂੰ ਮਿਲੂਗਾ ਡੇਢ ਸੌ ਤੋਂ ਦੋ ਸੌ ਰੁਪਏ ਪਰ ਲੀਟਰ। ਹੰਡਰਡ ਪਰਸੈਂਟ ਪਲਾਸਟਿਕ ਜਾਵਾਂਗੇ, ਉਹ ਆਊਗਾ ਤਿੰਨ ਸੌ ਤੋਂ ਚਾਰ ਸੌ ਰੁਪਏ ਪਰ ਲੀਟਰ। ਵੈਲਿਊ ਫੋਰ ਮਨੀ ਹੈ, ਉਹਦੇ 'ਚ ਏਸ਼ੀਅਨ ਪੇਂਟ ਦਾ ਮੈਨੂੰ ਲੱਗਦਾ ਅਪੋਕਲਾਈਟ ਆਉਂਦਾ, ਉਹ ਹੈ। ਅਤੇ ਜਿਹੜੇ ਲਗਜ਼ਰੀ ਆਪਸ਼ਨਸ 'ਚ ਜਾਂਦੇ ਆ, ਉਦੋਂ ਉਹ ਹੰਡਰਡ ਪਰਸੈਂਟ ਪਲਾਸਟਿਕ ਹੁੰਦਾ ਅਤੇ ਉਹ ਹੋਰ ਵੀ ਅੱਗੇ ਪ੍ਰੀਮੀਅਮ ਲੁੱਕ ਦਿੰਦਾ। ਉਹਦੇ ਵਿੱਚ ਆ ਜਾਂਦੇ ਆ ਏਸ਼ੀਅਨ ਪੇਂਟਸ ਦਾ ਗਲਿਟਸ ਆ ਜਾਂਦਾ, ਏਸ਼ੀਅਨ ਪੇਂਟ ਦਾ ਇੱਕ ਅਪਸਰਾ ਆਉਂਦਾ। ਜ਼ਰੂਰੀ ਨਹੀਂ ਹੁੰਦਾ ਵੀ ਜਿਹੜਾ ਪੇਂਟ ਆਪਾਂ ਨੂੰ ਪਰ ਲੀਟਰ ਮਹਿੰਗਾ ਪੈ ਰਿਹਾ ਵੀ ਉਹ ਮਹਿੰਗਾ ਹੀ ਹੈ, ਕਿਉਂਕਿ ਹਰ ਪੇਂਟ ਦੀ ਆਪਦੀ ਆਪਦੀ ਕਵਰੇਜ ਹੁੰਦੀ ਹੈ। ਇੱਕ ਪੇਂਟ ਇੱਕ ਲੀਟਰ 'ਚ ਇੱਕ ਕੰਧ ਕਰੂਗਾ ਅਤੇ ਦੂਜਾ ਪੇਂਟ ਸਾਢੇ ਸੱਤ ਸੌ ਐਮ ਐਲ ਵਿੱਚ ਵੀ ਕਰ ਸਕਦਾ। ਤੀਜੀ ਗੱਲ ਜਿਹੜੇ ਕੋਈ ਪੇਂਟਰ ਨਹੀਂ ਦੱਸਦਾ ਜਾਂ ਜਿਹੜੇ ਠੇਕੇ 'ਤੇ ਲੈਂਦੇ ਨੇ ਉਹ ਆਪਾਂ ਨੂੰ ਨਹੀਂ ਦੱਸਦੇ ਕਿ ਇੰਟੀਰੀਅਰ ਵਿੱਚ ਅਤੇ ਐਕਸਟੀਰੀਅਰ ਵਿੱਚ ਹਮੇਸ਼ਾ ਅਲੱਗ-ਅਲੱਗ ਪੇਂਟ ਯੂਜ਼ ਹੁੰਦਾ। ਇੰਟੀਰੀਅਰ ਦਾ ਪੇਂਟ ਇੰਟੀਰੀਅਰ ਲਈ ਹੁੰਦਾ, ਜੇ ਆਪਾਂ ਐਕਸਟੀਰੀਅਰ ਵਾਲਾ ਪੇਂਟ ਇੰਟੀਰੀਅਰ ਵਿੱਚ ਲਾ ਤਾ ਤਾਂ ਉਹ ਹਾਰਮਫੁਲ ਹੁੰਦਾ, ਕਿਉਂਕਿ ਉਹ ਉਹਦੇ ਵਿੱਚ ਸਭ ਤੋਂ ਜ਼ਿਆਦਾ ਕੈਮੀਕਲਸ ਹੁੰਦੇ ਆ, ਕਿਉਂਕਿ ਉਹਨੇ ਬਾਹਰ ਵੈਦਰ ਕੰਡੀਸ਼ਨਸ ਨੂੰ ਫੇਸ ਕਰਨਾ ਅਤੇ ਉਹ ਸਸਤਾ ਜ਼ਰੂਰ ਪੈਂਦਾ ਇੰਟੀਰੀਅਰ ਨਾਲੋਂ, ਪਰ ਉਹ ਮਾੜਾ ਹੁੰਦਾ। ਅਤੇ ਜਦੋਂ ਆਪਾਂ ਠੇਕਾ ਕਰਦੇ ਹਾਂ ਤਾਂ ਯੂਜੂਅਲੀ ਠੇਕੇ ਵਾਲੇ ਐਂ ਕਰਦੇ ਆ ਕਿ ਐਕਸਟੀਰੀਅਰ ਵਾਲੇ ਅੰਦਰ ਲਾ ਦਿੰਦੇ, ਆਪਾਂ ਨੂੰ ਕਹਿ ਦਿੰਦੇ ਆ ਵੀ ਜਿਹੜਾ ਬਾਹਰ ਤਕੜਾ ਉਹ ਅੰਦਰ ਕਿੰਨਾ ਤਕੜਾ ਰਹੂਗਾ। ਵਾਲ ਪੁੱਟੀ ਜਾਂ ਪ੍ਰਾਈਮਰ ਕਿਹੜਾ ਲਾਈਏ, ਉਹ ਵੀ ਅਸਲ 'ਚ ਤਾਂ ਜਿਹੜਾ ਇਹਨਾਂ ਦਾ ਕੋਈ ਵੀ ਆਪਾਂ ਪੇਂਟ ਚੂਜ਼ ਕਰਦੇ ਹਾਂ ਕੰਪਨੀ ਦਾ, ਉਹਨਾਂ ਦੀ ਵੈਬਸਾਈਟ 'ਤੇ ਮੈਂਸ਼ਨ ਹੁੰਦਾ ਕਿ ਤੁਸੀਂ ਕਿਹੜੀ ਵਾਲ ਪੁੱਟੀ ਇਹਦੇ ਨਾਲ ਜਮਾਂ ਸਹੀ ਰਹੂਗੀ। ਪਰ ਜੇ ਤੁਸੀਂ ਬੇਸਿਕ ਹੀ ਜਾਣਾ ਤਾਂ ਐਟਲੀਸਟ ਵਧੀਆ ਕੁਆਲਿਟੀ ਦੀ ਯੂਜ਼ ਕਰੋ। ਤੇ ਜਿਹੜਾ ਪ੍ਰਾਈਮਰ ਹੋਊਗਾ, ਉਹ ਤੁਸੀਂ ਇੰਟੀਰੀਅਰ ਦਾ ਇੰਟੀਰੀਅਰ 'ਚ ਲਾਉਣਾ ਤੇ ਐਕਸਟੀਰੀਅਰ ਦਾ ਐਕਸਟੀਰੀਅਰ 'ਚ, ਕਿਉਂਕਿ ਇਹਨਾਂ 'ਚ ਵੀ ਪ੍ਰਾਈਸਿਸ ਡਿਫਰੈਂਸ ਕਰਕੇ ਆਪਾਂ ਐਕਸਟੀਰੀਅਰ ਵਾਲਾ ਅੰਦਰ ਲਾ ਦਿੰਦੇ ਹਾਂ। ਫਿਰ ਆ ਜਾਂਦੀ ਹੈ ਗੱਲ ਕਲਰ ਕੋਡਸ ਬਾਰੇ। ਆਪਣੇ ਕੋਲੇ ਤਿੰਨ ਕਲਰ ਕੋਡਸ ਹੁੰਦੇ ਨੇ, ਤਿੰਨ ਕਲਰ ਟਾਈਪਸ ਹੁੰਦੇ ਨੇ, ਵਾਰਮ, ਕੂਲ ਤੇ ਇੱਕ ਹੁੰਦਾ ਨਿਊਟਰਲ। ਨਿਊਟਰਲ 'ਚ ਮੇਰੇ ਹਿਸਾਬ ਨਾਲ ਇਕੱਲਾ ਬਲੈਕ ਹੀ ਆਉਂਦਾ। ਸੋ ਆਪਾਂ ਕਿਵੇਂ ਡਿਸਾਈਡ ਕਰੀਏ ਵੀ ਕਿਹੜਾ ਪੇਂਟ ਕਿੱਥੇ ਲਾਈਏ? ਆਪਾਂ ਇੱਕ ਗਲਤੀ ਕਰ ਦਿੰਦੇ ਹਾਂ, ਵਾਰਮ ਤੇ ਕੂਲ ਨੂੰ ਮਿਕਸ ਕਰ ਦਿੰਦੇ ਹਾਂ। ਇੱਕ ਕੰਧ ਆਪਾਂ ਵਾਰਮ ਕਰ ਲਈ ਤੇ ਵਿੱਚ ਆਪਾਂ ਕੂਲ ਟੋਨ ਦੇਤੀ। ਜਿਹੜੇ ਵਾਰਮ ਕਲਰਸ ਹੁੰਦੇ ਨੇ, ਉਹ ਬੜੀ ਕੋਜ਼ੀ ਫੀਲ ਦਿੰਦੇ ਨੇ ਤੇ ਜਿਹੜੀ ਕੂਲ ਟੋਨ ਹੁੰਦੀ ਹੈ, ਥੋੜ੍ਹੀ ਰਿਫਰੈਸ਼ਿੰਗ ਫੀਲ ਦਿੰਦੀ ਹੈ। ਇਸ ਹਿਸਾਬ ਨਾਲ ਆਪਾਂ ਚੂਜ਼ ਕਰ ਸਕਦੇ ਹਾਂ ਵੀ ਆਪਾਂ ਕਿਹੜਾ ਪ੍ਰੈਫਰ ਕਰਦੇ ਹਾਂ। ਜਿਹੜੇ ਵਾਰਮ ਟੋਨਸ ਹੁੰਦੇ ਨੇ, ਉਹਨਾਂ ਵਿੱਚ ਆ ਜਾਂਦੇ ਆ ਬਰਾਊਨ, ਰੈੱਡ, ਯੈਲੋ ਜਾਂ ਕਰੀਮ ਕਲਰ। ਜਿਹੜੇ ਕੂਲ ਟੋਨ ਨੇ, ਉਹਨਾਂ 'ਚ ਆ ਜਾਂਦੇ ਗ੍ਰੀਨ, ਬਲੂ, ਗ੍ਰੇਜ਼ ਜਾਂ ਪਰਪਲ ਵਗੈਰਾ ਐਵੇਂ ਦੇ। ਵਾਰਮ ਟੋਨਸ ਆਪਾਂ ਕਿਚਨ 'ਚ ਯੂਜ਼ ਕਰ ਸਕਦੇ ਹਾਂ, ਲਿਵਿੰਗ ਏਰੀਆ 'ਚ ਯੂਜ਼ ਕਰ ਸਕਦੇ ਹਾਂ ਜਾਂ ਆਪਣੇ ਬੈਡਰੂਮ 'ਚ ਯੂਜ਼ ਕਰ ਸਕਦੇ ਹਾਂ। ਜਿਹੜੇ ਕੂਲ ਟੋਨਸ ਨੇ, ਉਹ ਆਪਾਂ ਬਾਥਰੂਮ 'ਚ ਯੂਜ਼ ਕਰ ਸਕਦੇ ਹਾਂ, ਹੋਮ ਆਫਿਸ 'ਚ ਯੂਜ਼ ਕਰ ਸਕਦੇ ਹਾਂ। ਆਪਣੇ ਤਾਂ ਹੋਮ ਆਫਿਸ ਹੁੰਦੇ ਨਹੀਂ ਵੈਸੇ, ਜਾਂ ਜਿਹੜੇ ਛੋਟੇ ਕਮਰੇ ਨੇ, ਆਪਾਂ ਉਹਨਾਂ 'ਚ ਯੂਜ਼ ਕਰ ਸਕਦੇ ਹਾਂ। ਆਹ ਵਾਰਮ ਟੋਨਸ ਦੇ ਬੜੇ ਵਧੀਆ ਕਲਰ ਆਪਸ਼ਨਸ ਨੇ, ਜਿਹੜੇ ਕਿ ਤੁਸੀਂ ਦੇਖ ਸਕਦੇ ਹੋ, ਤੇ ਹੁਣ ਤੁਸੀਂ ਦੇਖ ਰਹੇ ਹੋ ਕੂਲ ਟੋਨਸ ਦੇ। ਇਹਨਾਂ ਵਿੱਚੋਂ ਜਿਹੜੇ ਵੀ ਤੁਹਾਨੂੰ ਵਧੀਆ ਲੱਗੇ, ਤੁਸੀਂ ਉਹ ਚੂਜ਼ ਕਰ ਸਕਦੇ ਹੋ। ਆਪਾਂ ਜਿਹੜਾ ਐਕਸਟੀਰੀਅਰ ਤੇ ਕਲਰ ਯੂਜ਼ ਕੀਤਾ, ਉਹ ਨੈਰੋਲੈਕ ਦਾ ਹੈ ਤੇ ਚਾਈਨਾ ਡੋਲ ਹੈ। ਮੈਨੂੰ ਇਹ ਪਰਸਨਲੀ ਬਹੁਤ ਵਧੀਆ ਲੱਗਿਆ, ਕਿਉਂਕਿ ਇਹ ਥੋੜ੍ਹਾ ਵਾਰਮ ਟੋਨ 'ਚ ਆਉਂਦਾ ਤੇ ਬਲੈਕ ਨਾਲ ਬਹੁਤ ਵਧੀਆ ਜਾ ਰਿਹਾ ਸੀ ਤੇ ਉੱਧਰੋਂ ਰੈੱਡ ਫਲਾਵਰ ਸੀਗੇ, ਉਹਨਾਂ ਨਾਲ ਬਹੁਤ ਵਧੀਆ ਜਾ ਰਿਹਾ ਸੀ। ਇੱਕ ਚੀਜ਼ ਆਪਾਂ ਹੋਰ ਕੀਤੀ, ਆਪਾਂ ਬਾਹਰਲੀ ਸਾਈਡ ਕੋਈ ਪੁੱਟੀ ਨਹੀਂ ਯੂਜ਼ ਕੀਤੀ। ਆਪਾਂ ਸਿੱਧਾ ਹੀ ਪਲਾਸਟਰ ਉੱਤੇ ਪ੍ਰਾਈਮਰ ਲਾ ਕੇ ਸਿੱਧਾ ਉੱਤੇ ਪੇਂਟ ਕੀਤਾ। ਇਹਦੇ ਨਾਲ ਇੱਕ ਤਾਂ ਖਰਚਾ ਬਚਿਆ ਤੇ ਦੂਜਾ ਜਿਹੜਾ ਉਹ ਟੈਕਸਚਰ ਆਇਆ ਪੇਂਟ ਵਾਲਾ, ਉਹ ਮੈਨੂੰ ਬਹੁਤ ਵਧੀਆ ਲੱਗਿਆ। ਜੇ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਾਂ ਤੁਹਾਨੂੰ ਇੰਟੀਰੀਅਰ ਤੇ ਐਕਸਟੀਰੀਅਰਸ ਬਾਰੇ ਹੋਰ ਵੀ ਨੌਲੇਜ ਲੈ ਕੇ ਆਵਾਂਗੇ। Thank you.